ਜੀ, ਇਸੇ ਹੀ ਸਾਰੇ ਵਰਤਾਰੇ ਦੇ ਵਿੱਚ ਇੱਕ ਧਿਰ ਹੋਰ ਆ ਜਿਹਦੇ ਬਾਰੇ ਚਰਚਾ ਜਦੋਂ ਸੁਖਬੀਰ ਬਾਦਲ ਦੇ ਧੜੇ ਦੀ ਚੱਲਦੀ ਹੈ ਤੇ ਉਹਦੇ ਬਾਰੇ ਸੁਭਾਵਿਕ ਜਿਹੀ ਚਰਚਾ ਚੱਲਣੀ ਲਾਜ਼ਮੀ ਹੈ, ਜੁੜੇ ਹੋਏ ਨੇ ਉਹ ਵੀ। ਹੁਣ ਕਹਿੰਦੇ ਸੁਧਾਰ ਲਹਿਰ ਬਾਰੇ ਜਿਹੜੇ ਵਾਲੇ ਨੇ, ਉਹ ਕਿਹੜੇ ਖਾਤੇ 'ਚ ਪੈਣਗੇ?
ਪ੍ਰਵੀਨ ਜੀ, ਸੁਧਾਰ ਲਹਿਰ ਵਾਲੇ ਕਹਿੰਦੇ ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਚੱਲ ਰਹੇ ਹਾਂ,
ਠੀਕ ਹੈ ਜੀ।
ਅਸੀਂ ਤਾਂ ਜੀ ਆਪਣਾ ਸਾਰਾ ਕੁਝ ਸਮੇਟ ਲਿਆ ਸੀਗਾ। ਹੋ ਸਕਦਾ ਕਿ ਪੱਚੀ ਲੱਖ ਵਾਲੇ ਮੈਂਬਰਾਂ ਚੋਂ ਇੱਕ ਅੱਧੀ ਕਾਪੀ ਇਹਨਾਂ ਨੂੰ ਮਿਲ ਜਾਵੇ ਕਿ ਭਾਈ ਤੁਸੀਂ ਵੀ ਪਰਚੀਆਂ ਪੁਰਚੀਆਂ ਕੱਟ ਲਓ।
ਹੂੰ ਹੂੰ ਜੀ।
ਅੱਜ ਬੈਠਕ ਦੇ ਅੰਦਰ ਇਹ ਵੀ ਹਾਰੇ ਨਾਰੇ ਵੱਜੇ ਕਿ ਭਾਈ ਘੱਟੋ ਘੱਟ ਐਂ ਲੱਗੇ ਤਾਂ ਸੀ ਕਿ ਅਸੀਂ ਵੀ ਪਹਿਲ ਕਦਮੀ ਕੀਤੀ ਆ, ਜੇ ਉਹਨਾਂ ਨੇ ਆਪਣੇ ਚੁੱਲ੍ਹੇ ਸਮੇਟੇ ਆ ਤਾਂ ਆਪਾਂ ਵੀ ਇਹ ਪਹਿਲ ਕਦਮੀ ਕਰੀਏ ਕਿ ਆਓ ਸਾਰੇ ਮਿਲ ਕੇ ਮੈਂਬਰਸ਼ਿਪ ਕਰੀਏ, ਕਹਾ ਕੇ ਮਾਰ ਲਓ ਉਹਨਾਂ ਨੂੰ।
ਹੂੰ ਹੂੰ
ਫਿਰ ਉਹ ਕਹਿੰਦੇ ਐਂ ਕਰੋ ਜੀ, ਸੁਖਬੀਰ ਬਾਦਲ ਹੋਰੀ ਜਦੋਂ ਬਾਹਰ ਜਾ ਕੇ ਧੰਨਵਾਦ ਕਰਨਗੇ ਉਹ ਕਹਿ ਦੇਣ ਕਿ ਚਲੋ ਜੀ ਆਓ ਮੈਂ ਅਸਤੀਫਾ ਦੇਤਾ, ਮੈਂ ਬਤੌਰ ਵਰਕਰ ਨਵੀਂ ਭਰਤੀ 'ਚ ਆਪਣੀ ਪਰਚੀ ਕਟਾਊਂਗਾ, ਆਓ ਸਾਰੇ ਕਟਾਈਏ, ਚਾਹੇ ਕੋਈ ਰੁੱਸਿਆ ਚਾਹੇ ਗੁੱਸਾ ਚਾਹੇ ਕੋਈ ਬਾਹਰ ਹੈ ਚਾਹੇ ਅੰਦਰ ਹੈ।
ਹੂੰ ਹੂੰ ਹੂੰ
ਕਹਿੰਦੇ ਨਾ ਨਾ ਜੀ ਸੁਖਬੀਰ ਜੀ ਥੋੜ੍ਹਾ ਕਹਿਣਗੇ ਗੱਲ, ਨਹੀਂ ਕਹਿਣੀ।
ਹੂੰ
ਅੱਛਾ ਜੀ, ਕਹਿੰਦੇ ਫਿਰ ਕੌਣ ਕਹੂ? ਕਹਿੰਦੇ ਜੀ ਫਿਰ ਪ੍ਰੈਸ ਕਾਨਫਰੰਸ ਕਹਿ ਦਿਓ। ਚਲੋ ਦੇਖ ਲਿਓ ਜੀ ਮਾੜੀ ਜੀ ਕਹਿ ਦਿਓ ਇੱਕ ਲਾਈਨ ਕਿ ਆਓ ਜੀ ਸਾਰੇ ਮਿਲ ਕੇ ਆਪਾਂ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਕਹਿੰਦੇ ਠੀਕ ਹੈ ਜੀ, ਪਰ ਉਹ ਲਾਈਨ ਮੈਨੂੰ ਲੱਭੀ ਹੋਣੀ ਕਿਤੇ ਸਾਰੀ ਪ੍ਰੈਸ ਕਾਨਫਰੰਸ 'ਚ, ਉਹ ਗੱਲ ਕਿਤੇ ਕਹੀ ਹੋਣੀ।
ਠੀਕ ਹੈ। ਉਹ ਅੱਛਾ ਜੀ ਜੀ।
ਤੋ ਇਹਦਾ ਮਤਲਬ ਇੱਧਰ ਵਾਲੀ ਧਿਰ ਦੇ ਹਵਾਲੇ ਨਾਲ ਆਪਾਂ ਬਹੁਤ ਦੇਰ ਪਹਿਲਾਂ ਗੱਲ ਕੀਤੀ ਸੀ ਕਿ ਧਿਰ ਨੇ ਇੱਕ ਤੈਅ ਕਰ ਲਿਆ ਕਿ ਹੋਰ ਕੋਈ ਆਵੇ ਆਵੇ, ਹੋਰ ਕੋਈ ਜਾਵੇ ਜਾਵੇ, ਕਿਸੇ ਨੂੰ ਮਨਾਉਣਾ ਪਵੇ ਮਨਾ ਲਾਂਗੇ, ਪਰ ਨਾ ਤਾਂ ਬੀਬੀ ਜਗੀਰ ਕੌਰ ਲੈਣੀ ਆ, ਨਾ ਚਰਨਜੀਤ ਬਰਾੜ ਲੈਣਾ, ਨਾ ਹੁਣ ਚੰਦੂ ਮਾਜਰਾ ਲੈਣਾ।
ਹੂੰ ਹੂੰ ਹੂੰ
ਇਹ ਤਿੰਨ ਵਾਰੀ ਲੀਕ ਮਾਰੀ ਹੈ ਤੇ ਮਲੂਕਾ ਦੇ ਵਿੱਚ ਨੂੰ ਮਿਲੇ ਗਿਆ ਪਹਿਲਾਂ ਹੀ ਇਹਨਾਂ ਨੂੰ ਆਉ ਕੇ, ਤੇ ਰਖੜਾ ਪਰਿਵਾਰ ਬੀਜੇਪੀ ਨਾਲ ਵੀ ਹੈਗਾ।
ਜੀ ਜੀ।
ਹੁਣ ਸਵਾਲ ਸਮੁੱਚੀ ਸੁਧਾਰ ਲਹਿਰ ਤੇ ਆ
ਹੂੰ ਹੂੰ ਹੂੰ
ਕਿ ਉਹਨਾਂ ਨੇ ਆਪਣਾ ਚੁੱਲ੍ਹਾ ਸਮੇਟ ਲਿਆ, ਪਰ ਉਹਨੂੰ ਚੁੱਲ੍ਹਾ ਦੁਬਾਰਾ ਮੰਗਾਉਣਾ ਚਾਹੁੰਦੇ ਨੇ।
ਹੂੰ
ਤੇ ਆਪਣੇ ਪਿੰਡਾਂ 'ਚ ਫਿਰ ਜੇ ਚੁੱਲ੍ਹੇ 'ਚ ਅੱਗ ਨਾ ਹੋਵੇ ਤਾਂ ਮੰਗਵੀਂ ਅੱਗ ਵੀ ਲਿਆਉਣੀ ਪੈਂਦੀ, ਤੇ ਦੂਇਆਂ ਦੀ ਚੁੱਲ੍ਹੇ 'ਚ ਰਾਤ ਦੀ ਅੱਧੀ ਦੱਬੀ ਹੋਈ ਪਾਥੀ ਚੋਂ ਇੱਕ ਟੁਕੜਾ ਤੋੜ ਕੇ ਮੰਗਾਉਣਾ ਪੈਂਦਾ ਕਿ ਭਾਈ ਦੇ ਦਿਓ, ਅਸੀਂ ਆਪਣੇ ਚੁੱਲ੍ਹੇ ਅੱਗ ਮੰਗਾਉਣੀ ਆ।
ਹੂੰ ਲਿਆਉਣੀ ਪੈਂਦੀ ਹੈ, ਬਿਲਕੁਲ ਸਹੀ ਹੈ। ਹੂੰ ਬਿਲਕੁਲ ਜੀ, ਬਿਲਕੁਲ।
ਉਹਨੇ ਮੰਗਵੀਂ ਪਾਥੀ ਲਿਆਉਣਗੇ, ਮੰਗਵੀਂ ਅੱਗ ਲਿਆਉਣਗੇ, ਕੋਈ ਨਵੀਂ ਧਿਰ ਖੜੀ ਹੋਊਗੀ।
ਹੂੰ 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 ਹੂੰ
ਅੱਜ ਸਰਬਜੋਤ ਸਿੰਘ ਬੇਦੀ ਦੀ ਅਗਵਾਈ 'ਚ ਜਿਹੜੀ ਬੈਠਕ ਜਲੰਧਰ 'ਚ ਹੋਈ ਆ, ਉਹ ਕਹਿੰਦੇ ਜੀ ਅਸੀਂ ਪੰਜ ਪ੍ਰਧਾਨੀ ਦੇ ਫਾਰਮੂਲੇ ਤੇ ਅੱਗੇ ਵਧਣਾ।
ਹੂੰ ਹੂੰ
ਅਸੀਂ ਕੀ ਉਹਨਾਂ 'ਚ ਇੰਨੀ ਕੁ ਸਮਰੱਥਾ ਹੈਗੀ ਆ ਉਹ ਸਾਰੀਆਂ ਧਿਰਾਂ 'ਚ ਕਿ ਉਹ ਹੁਣ ਪ੍ਰਵਾਨ ਚੜ੍ਹ ਜਾਣਗੇ ਪੰਥਕ ਸਿਆਸਤ 'ਚ, ਜਾਂ ਅੰਮ੍ਰਿਤਪਾਲ ਸਿੰਘ ਹੋਰੀ ਧਿਰ ਜਿਹੜੀ ਨਵੀਂ ਪਾਰਟੀ ਬਣਾ ਰਹੀ ਹੈ ਉਹ ਪ੍ਰਵਾਨ ਚੜੂਗੀ?
ਠੀਕ ਹੈ, ਅੱਛਾ। ਹੂੰ ਹੂੰ
ਕਿਉਂਕਿ ਜਿਸ ਦਿਨ ਦੀ ਅੰਮ੍ਰਿਤਪਾਲ ਨੇ ਐਲਾਨ ਕੀਤੀ ਹੈ ਨਵੀਂ ਪਾਰਟੀ, ਉਦੋਂ ਦਾ ਇੱਕ ਵਾਰ ਯੂਏਪੀ ਦਾ ਮਾਮਲਾ ਆ ਗਿਆ ਉਹਦੇ ਉੱਪਰ ਲੱਗਣ ਦਾ, ਅੱਜ ਉਹਦੀ ਧਰਮ ਪਤਨੀ ਦੇ ਹਵਾਲੇ ਨਾਲ ਮਸਲਾ ਆ ਗਿਆ ਕਿ ਲਓ ਜੀ ਉਹਦੀ ਤਾਂ I S I ਰਾਹੀਂ ਫੰਡਿੰਗ ਆ ਰਹੀ ਹੈ ਵਿਦੇਸ਼ਾਂ ਤੋਂ, ਇਹ ਆ।
ਹੂੰ
ਸੋ ਇਸ ਦਾ ਮਤਲਬ ਉਹਦੇ ਉੱਤੇ ਲਗਾਤਾਰ ਕੀ ਇਹ ਰੂਟੀਨ 'ਚ ਅਚਾਨਕ ਉਹ ਕਾਰਵਾਈ ਉਸ ਸਮੇਂ ਆ ਰਹੀ ਹੈ ਜਦੋਂ ਪਾਰਟੀ ਬਣ ਰਹੀ ਹੈ, ਜਾਂ ਪਾਰਟੀ ਨੂੰ ਧਿਆਨ 'ਚ ਰੱਖ ਕੇ ਕਾਰਵਾਈ ਆ ਰਹੀ ਹੈ?
ਕਦੋਂ ਆ ਰਹੀ ਹੈ?
ਸੋ ਇਸ ਲਈ ਇਹ ਸਾਰਾ ਕੁਝ।
ਬਿਲਕੁਲ ਸਹੀ। ਹੂੰ
ਤੇ ਚੌਦਾਂ ਤਰੀਕ ਨੂੰ ਮਾਘੀ ਮੇਲੇ ਦੇ ਹਵਾਲੇ ਨਾਲ ਸਾਰਿਆਂ ਦੀ ਨਜ਼ਰ ਹੈ। ਬੇਸ਼ੱਕ ਅਕਾਲੀ ਦਲ ਇਕੱਠ ਕਰ ਲੇਗਾ, ਅਕਾਲੀ ਦਲ ਕੋਲ ਕੈਡਰ ਹੈ, ਸੁਖਬੀਰ ਬਾਦਲ ਤੇ ਕੋਲ ਸੰਗਠਨ ਹੈ,
ਹੂੰ ਹੂੰ ਹੂੰ
ਔਰ ਪੱਚੀ ਲੱਖ ਦੀ ਮੈਂਬਰਸ਼ਿਪ ਇਹਨਾਂ ਲਈ ਕੋਈ ਮੁਸ਼ਕਲ ਨਹੀਂ ਹੈ ਜੇ ਸਹੀ ਰੂਪ 'ਚ ਵੀ ਕਰ ਲੈਣ।
ਹੂੰ
ਪਰ ਜਦੋਂ ਇਹ ਗੱਲ ਇਹ ਜਾਣਦੇ ਨੇ ਕਿ ਸਾਡੇ ਕੋਲੇ ਸੰਗਠਨ ਹੈ, ਸਾਡੇ ਕੋਲੇ ਤਾਕਤ ਹੈ, ਅਸੀਂ ਉਹ ਤਰੀਕੇ ਨਾਲ ਕਰ ਸਕਦੇ ਹਾਂ, ਫਿਰ ਜੇ ਸਾਰਾ ਕੁਝ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਪ੍ਰਵਾਨ ਕਰਕੇ ਆ ਜਾਂਦੇ ਤਾਂ ਵੀ ਤੁਸੀਂ ਉਹ ਪ੍ਰਵਾਨ ਚੜ੍ਹ ਜਾਣਾ ਸੀਗਾ, ਫਿਰ ਇਹਨਾਂ ਡਰ ਕਿਉਂ?
ਤਾਂ ਵੀ ਤੁਸੀਂ ਉਹ ਪ੍ਰਵਾਨ ਚੜ੍ਹਨਾ। ਹੂੰ, ਸਹੀ ਸਹੀ, ਬਿਲਕੁਲ ਸਹੀ।
ਤੇ ਸ਼ਾਇਦ ਲੋਕਾਂ ਦੀ ਨਜ਼ਰ 'ਚ, ਲੋਕਾਂ ਦੇ ਦਿਲਾਂ 'ਚ ਤੁਸੀਂ ਥਾਂ ਬਣਾ ਲੈਂਦੇ ਦੁਬਾਰਾ।
ਸਹੀ ਸਹੀ, ਬਿਲਕੁਲ ਜੀ।
ਪਰ ਪਤਾ ਨਹੀਂ ਕਿਸ ਗੱਲ ਦਾ ਅੰਦਰ ਡਰ ਪਿਆ, ਉਹ ਚੋਰ ਦੀ ਦਾੜ੍ਹੀ 'ਚ ਤਿਣਕਾ ਤਾਂ ਨਹੀਂ ਕਿਤੇ ਜਿਹੜਾ ਲੁਕਾਉਣ ਨੂੰ ਫਿਰਦੇ ਆ।
ਹੂੰ, ਹੂੰ। ਸਹੀ, ਬਿਲਕੁਲ ਜੀ।
ਸੋ ਇਹ ਇਹ ਸਵਾਲ ਵੱਡੇ ਨੇ। ਹਾਂ, ਜਿੱਥੋਂ ਤੱਕ ਸਵਾਲ ਨੂੰ ਸੁਧਾਰ ਲਹਿਰ ਵਾਲਾ, ਸੁਧਾਰ ਲਹਿਰ ਵਾਲੇ ਇੱਕ ਪਾਸੇ ਤਾਂ ਇੱਧਰ ਆਉਣ ਲਈ ਕਾਹਲੇ ਨੇ, ਦੂਏ ਪਾਸੇ ਉਹ ਬੀਜੇਪੀ ਨਾਲ ਵੀ ਬੁੱਗਤ ਪਕਾਉਣਾ ਚਾਹੁੰਦੇ ਨੇ, ਤੀਜਾ ਉਹਨਾਂ ਨੂੰ ਇਹ ਵੀ ਡਰ ਲੱਗਦਾ ਕਿ ਐ ਨਾ ਹੋਵੇ ਅਸੀਂ ਬੀਜੇਪੀ ਵਾਲੇ ਪਾਸਿਓਂ ਆ ਜਾਈਏ, ਕੱਲ੍ਹ ਨੂੰ ਇਹਨਾਂ ਦਾ ਵੀ ਗੱਠਜੋੜ ਹੋ ਜਾਵੇ, ਫਿਰ ਇਹਨਾਂ ਦੇ ਪਿੱਛੇ ਆ ਕੇ ਖੜਨਾ ਪਵੇ।
ਹੂੰ। ਹੂੰ, ਹੂੰ। ਹੂੰ, ਹੂੰ।
ਸੋ ਬਾਇਆ ਬੀਜੇਪੀ ਗੱਠਜੋੜ।
ਹੂੰ। ਜੀ।
ਹੁਣ ਇਹ ਸਭ ਦੇ ਦਰਮਿਆਨ ਇਹ ਵੀ ਪਤਾ ਲੱਗ ਰਿਹਾ ਕਿ ਉਹ ਦੁਬਾਰਾ ਜਥੇਦਾਰ ਸਾਹਿਬ ਕੋਲ ਫਿਰ ਸ਼ਿਕਾਇਤ ਲੈ ਕੇ ਜਾਣ ਨੂੰ ਫਿਰਦੇ ਨੇ ਕਿ ਆਪਾਂ ਫੇਰ ਚੱਲੀਏ ਜੀ ਕਿ ਤੁਹਾਡਾ ਹੁਕਮਨਾਮਾ ਨਹੀਂ ਮੰਨਿਆ, ਤੁਹਾਡਾ ਫੈਸਲਾ ਨਹੀਂ ਮੰਨਿਆ ਜੀ।
ਅੱਛਾ। ਹੂੰ।
ਸੋ ਹੁਣ ਇਹ ਸਥਿਤੀ ਦੇ ਵਿੱਚ ਉਹ ਆਪਣੇ ਆਪ ਨੂੰ ਠੱਗੇ ਹੋਏ ਮਹਿਸੂਸ ਕਰਦੇ ਨੇ ਤੇ ਆਪਣੇ ਆਪ ਨੂੰ ਆਪ ਹੀ ਖੁਸ਼ ਹੋਏ ਮਹਿਸੂਸ ਕਰਦੇ ਨੇ, ਲੈ ਵੀ ਅਸੀਂ ਚਤਰਾਈ ਕਰ ਲਈ।
ਹੂੰ, ਹੂੰ। ਹੂੰ।
ਇਹ ਚਤਰਾਈ ਕਿੰਨੀ ਕੁ ਸਿਰੇ ਚੜੂਗੀ ਇਹ ਆਉਣ ਵਾਲਾ ਸਮਾਂ ਤੈਅ ਕਰੂਗਾ।
ਹੂੰ।
ਪਤਾ ਨਹੀਂਗਾ ਸੁਧਾਰ ਲਹਿਰ ਵਾਲੇ ਸੁਧਰ ਰਹੇ ਨੇ ਜਾਂ ਇਹ ਸੁਧਰੇ ਨੇ ਜਾਂ ਇਹ ਵੀ ਨਹੀਂ ਸੁਧਰੇ ਤੇ ਉਹ ਵੀ ਨਹੀਂ ਸੁਧਰਦੇ।
ਹੂੰ।
ਪਰ ਜਿਹੜੀ ਲੀਡਰਸ਼ਿਪ ਹੁਣ ਇਹਨਾਂ ਨੇ ਮੂਹਰੇ ਲਾਈ ਆ ਸਾਰੀ ਭਰਤੀ ਪ੍ਰਕਿਰਿਆ ਲਈ, ਤੇ ਉਧਰ ਜਿਹੜੀ ਲੀਡਰਸ਼ਿਪ ਕਹਿੰਦੀ ਆ ਅਸੀਂ ਅਕਾਲ ਤਖਤ ਸਾਹਿਬ ਦੀ ਮੰਨਦੇ ਆ, ਲੋਕਾਂ ਦੇ ਮਨਾਂ ਚੋਂ ਇਹ ਸਾਰੇ ਉਤਰੇ ਹੋਏ ਨੇ।
ਹਾਂਜੀ। ਹੂੰ, ਹੂੰ। ਹੂੰ, ਹੂੰ।
ਔਰ ਇਹਨਾਂ ਦੇ ਨਾਲ ਜਿਹੜੀ ਧਿਰ ਦੂਜੀ ਤੀਜੀ ਲਾਈਨ 'ਚ ਤੁਰੀ ਆ ਰਹੀ ਸੀ, ਉਹਨੂੰ ਵੀ ਆਸ ਸੀ ਕਿ ਘੱਟੋ ਘੱਟ ਨਵੇਂ ਰੂਪ ਨਵੇਂ ਸਰੂਪ ਦੇ ਹਵਾਲੇ ਨਾਲ ਸਾਨੂੰ ਮੂਹਰੇ ਕਰਨਗੇ, ਤੇ ਇਹਨਾਂ ਦੀ ਆਪਣੀ ਉਹ ਦੂਜੀ ਤੀਜੀ ਲਾਈਨ ਦੀ ਲੀਡਰਸ਼ਿਪ ਵੀ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੀ ਆ।
ਹੂੰ।
ਸੋ ਪੰਜਾਬ ਹਮੇਸ਼ਾ ਤੋਂ ਖੇਤਰੀ ਪਾਰਟੀ ਖਾਸ ਕਰ ਸ਼੍ਰੋਮਣੀ ਅਕਾਲੀ ਦਲ ਤੋਂ ਆਸ ਕਰਦਾ ਕਿ ਸਾਡੇ ਲਈ, ਪੰਜਾਬ ਲਈ, ਪੰਜਾਬੀਅਤ ਲਈ, ਕੌਮ ਲਈ ਖੜੂਗੀ, ਪਰ ਇਹ ਸਿਰਫ ਵੋਟ ਦੀ ਰਾਜਨੀਤੀ ਦੇ ਚੱਕਰ ਦੇ ਵਿੱਚ ਪੜਾਅ ਦਰ ਪੜਾਅ ਹੇਠਾਂ ਆਉਂਦੇ ਜਾ ਰਹੇ ਨੇ ਤੇ ਇਹ ਚਿਹਰੇ ਮੁੜ ਮੁੜ ਕੇ ਉਹਨਾਂ ਨੂੰ ਪ੍ਰਵਾਨ ਕਰਾਉਣ ਦੇ ਚੱਕਰ 'ਚ ਆਪਣੀ ਕੁਤਾਹੀ ਕਰਦਿਆਂ ਕਰਦਿਆਂ ਇਸ ਸਥਿਤੀ 'ਚ ਆ ਗਏ ਨੇ।
ਖੜਨਗੇ ਬਿਲਕੁਲ ਜੀ। ਹੂੰ।
ਚਲੋ ਦੇਖਦੇ ਹਾਂ, ਰੱਬ ਸਮੱਤ ਬਖਸ਼ੇ ਕਿ ਸ਼ਾਇਦ ਅਜੇ ਵੀ ਕੁਝ ਭਲਾ ਹੋ ਜਾਵੇ।
ਹੂੰ।
ਫਿਲਹਾਲ ਨਾ ਸੁਧਾਰ ਲਹਿਰ ਵਾਲਿਆਂ ਦਾ ਕੁਝ ਭਲਾ ਹੁੰਦਾ ਨਜ਼ਰ ਆਉਂਦਾ, ਨਾ ਇਹਨਾਂ ਦਾ।
ਜੀ ਬਿਲਕੁਲ। ਇਹ ਜਿਹੜੇ ਸੁਧਾਰ ਲਹਿਰ ਵਾਲੇ ਜਿਵੇਂ ਤੁਸੀਂ ਕਹਿ ਰਹੀ ਸੀ ਵੀ ਬੀਜੇਪੀ ਮਗਰ ਖੜ ਗਏ, ਫਿਰ ਇਹ ਇਹ ਤਾਂ ਸੋਚਣਗੇ ਨਾ ਵੀ ਜੇ ਖੜਨਾ ਹੀ ਮਗਰ ਹੈ ਫਿਰ ਵੱਡੇ ਘਰ ਮਗਰ ਹੀ ਖੜਾਂਗੇ, ਫਿਰ ਇਹਨਾਂ ਮਗਰ ਕਿਉਂ ਖੜਾਂਗੇ? ਇਹੀ ਦੁਚਿੱਤੀ ਤੇ ਕਿਸੇ ਪਾਸੇ ਜਾਣ ਨਹੀਂ ਦਿੰਦੀ ਅਸਲ ਦੇ ਵਿੱਚ।
ਬਿਲਕੁਲ।